ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਮੁਹੱਬਤ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਿਆਸਤ ਵਿੱਚ ਕੋਈ ਕਿਸੇ ਦਾ ਸਕਾ ਨਹੀਂ। ਹਾਲਾਤ ਬਣਦੇ ਵਿਗੜਦੇ ਪਰਛਾਵੇਂ ਢਲਦਿਆਂ ਵਾਂਗ ਨੇ। ਮਨੁੱਖ ਬਦਲਦੇ, ਮਨੁੱਖ ਵਾਅਦੇ ਕਰਦੇ, ਮਨੁੱਖ ਮੁੱਕਰਦੇ ਆਮ ਵੇਖੇ ਜਾ ਸਕਦੇ ਨੇ। ਸਿਆਸੀ ਤੌਰ ਤੇ ਜਦੋਂ ਅਸੀਂ ਅੱਜ ਸਰਦਾਰ ਮਨਜਿੰਦਰ ਸਿੰਘ ਸਿਰਸਾ ਨਵੀਂ ਦਿੱਲੀ ਦੇ ਕੈਬਨਿਟ ਮੰਤਰੀ ਬਣ ਕੇ ਜਦੋਂ ਪੰਜਾਬ ਆਉਂਦੇ ਨੇ, ਅੱਜ ਉਹਨਾਂ ਦੇ ਤਾਜ਼ਾ ਬਿਆਨ ਦੇ ਸੰਦਰਭ ਵਿੱਚ ਜਦੋਂ ਉਹਨਾਂ ਇਹ ਆਖਿਆ ਕਿ ਅਕਾਲੀ ਦਲ ਨਾਲ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੋਈ ਸਮਝੌਤਾ ਨਹੀਂ ਹੋਵੇਗਾ, ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਇਕੱਲਿਆਂ ਚੋਣਾਂ ਲੜੇਗੀ, ਇਹਦੇ ਉੱਤੇ ਬਾਰ-ਬਾਰ ਕੁਝ ਟਿੱਪਣੀਆਂ ਕਰਨ ਨੂੰ ਦਿਲ ਕਰਦਾ ਹੈ। ਤੇ ਇਹ ਜਦੋਂ ਬਿਆਨ ਸੋਸ਼ਲ ਮੀਡੀਆ ਦਾ ਹਿੱਸਾ ਬਣਦਾ ਹੈ, ਚੈਨਲਾਂ ਦਾ ਹਿੱਸਾ ਬਣਦਾ ਹੈ, ਤੇ ਇਸ ਬਿਆਨ ਦੇ ਸੰਦਰਭ ਵਿੱਚ ਬਹੁਤ ਪਿੱਛੇ ਜਿਹੜਾ ਧਿਆਨ ਆ ਉਹ ਚਲਾ ਜਾਂਦਾ ਹੈ। ਜਦੋਂ ਅਸੀਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ ਇਹ ਬਿਆਨ, ਤਾਜ਼ੇ-ਤਾਜ਼ੇ ਮੰਤਰੀ ਬਣੇ ਨੇ, ਕੈਬਨਿਟ ਮੰਤਰੀ, ਪਰਛਾਵਿਆਂ ਵਾਂਗ ਮਨੁੱਖ ਕਿਵੇਂ ਬਦਲ ਜਾਂਦੇ ਨੇ, ਕਿਵੇਂ ਸਾਥ ਛੱਡ ਜਾਂਦੇ ਨੇ, ਪਰਛਾਵੇਂ ਕਦੇ ਮਨੁੱਖ ਦਾ ਸਾਥ ਨਹੀਂ ਦਿੰਦੇ। ਜਦੋਂ ਅਸੀਂ ਬਹੁਤ ਦੇਰ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਸਰਕਾਰ ਬਣਦੀ ਹੈ, ਅਟਲ ਬਿਹਾਰੀ ਵਾਜਪਾਈ ਨੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣ ਦੀ ਤਿਆਰੀ ਕੀਤੀ ਹੋਈ ਹੈ, ਕੁਝ ਸਿਆਸੀ ਪਾਰਟੀਆਂ ਦੀ ਜ਼ਰੂਰਤ ਹੈ ਭਾਜਪਾ ਨੂੰ, ਤੇ ਉਹਨਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸਰਕਾਰ ਪਾਰਟੀ ਵਿੱਚੋਂ ਵੱਲੋਂ ਜਿੱਤੇ ਕੁਝ ਮੈਂਬਰ ਪਾਰਲੀਮੈਂਟਸ ਦੀ ਹਮਾਇਤ ਲੈਣ ਵਾਸਤੇ ਨਵੀਂ ਦਿੱਲੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਸੁਨੇਹਾ ਭੇਜਿਆ, ਉਹਨਾਂ ਨੂੰ ਬੁਲਾਇਆ। ਤੇ ਜਦੋਂ ਭਾਰਤੀ ਜਨਤਾ ਪਾਰਟੀ ਦੀ ਬਿਨਾਂ ਸ਼ਰਤ ਹਮਾਇਤ ਸੀ ਜਿਹੜੀ, ਉਹਦਾ ਐਲਾਨ ਕਰ ਦਿੱਤਾ ਜਾਂਦਾ ਹੈ, ਤੇ ਸਾਡਾ ਧਿਆਨ ਆ ਜਿਹੜਾ ਅੱਜ ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਤੋਂ ਬਾਅਦ ਇੱਕਦਮ ਪਿਛਾਂਹ ਚਲੇ ਜਾਂਦਾ ਹੈ। ਇਹ ਕਹਿਣ ਨੂੰ ਦਿਲ ਕਰਦਾ ਕਿ ਐ ਪੰਜਾਬ ਸਿਆਂ ਤੇਰਾ ਕੋਈ ਨਹੀਂ ਬੇਲੀ, ਕਿਉਂਕਿ ਕੁਝ ਸਮਾਂ ਪਹਿਲਾਂ ਜਦੋਂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਿਨਿਸਟਰ ਹੁੰਦੇ ਨੇ, ਉਦੋਂ ਇਹੀ ਮਨਜਿੰਦਰ ਸਿੰਘ ਸਿਰਸਾ ਓਐਸਡੀ ਟੂ ਸੀਐਮ ਹੁੰਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਓਐਸਡੀ ਹੁੰਦੇ ਨੇ ਤੇ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਮੈਨੇਜ ਕਰਦੇ ਨੇ, ਦਿੱਲੀ ਨਾਲ ਤਾਲਮੇਲ ਦੀ ਗੱਲ ਵੀ ਕਰਨ ਦਾ ਯਤਨ ਕਰਦੇ ਨੇ। ਉਦੋਂ ਮਨਜਿੰਦਰ ਸਿੰਘ ਸਿਰਸਾ ਇੱਕ ਆਮ ਸਧਾਰਨ ਵਿਅਕਤੀ ਸਨ। ਉਸ ਤੋਂ ਬਾਅਦ ਉਹ ਦਿੱਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਕਿਰਪਾ ਨਾਲ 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 ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਬਣ ਜਾਂਦੇ ਨੇ। ਇਸੇ ਦੌਰਾਨ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਧਾਰੇ ਦਿੱਤੇ ਉਮੀਦਵਾਰ ਵਜੋਂ ਦਿੱਲੀ ਤੋਂ ਵਿਧਾਨ ਸਭਾ ਦੀ ਚੋਣ ਲੜਦੇ ਨੇ ਭਾਰਤੀ ਜਨਤਾ ਪਾਰਟੀ ਦੇ ਟਿਕਟ ਤੇ, ਤੇ ਉੱਥੋਂ ਐਮਐਲਏ ਵੀ ਬਣ ਜਾਂਦੇ ਨੇ। ਪਿਆਰੇ ਦੋਸਤੋ, ਅੱਜ ਜਦੋਂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆਉਂਦਾ ਹੈ, ਇਹਦੇ ਵਿੱਚੋਂ ਸਿਆਸੀ ਤੌਰ ਤੇ ਜਦੋਂ ਇਸ ਨੂੰ ਬਹੁਤ ਡੂੰਘਾਈ ਨਾਲ ਦੇਖਣ ਦਾ ਯਤਨ ਕਰਦੇ ਹਾਂ ਤਾਂ ਇਹਦੇ ਮਾਅਨੇ ਸਿਆਸੀ ਇਹ ਤਾਂ ਹੋ ਸਕਦੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਸਿਆਸੀ ਗੱਠਜੋੜ ਦੀ ਇੱਕ ਤਰ੍ਹਾਂ ਨਾਲ ਤਿਆਰੀ ਹੋ ਰਹੀ ਹੋਵੇ ਤੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੂੰ ਉਹਦੇ ਵਿੱਚੋਂ ਬਹੁਤ ਕੁਝ ਨਜ਼ਰ ਆਉਂਦਾ ਹੋਵੇ, ਕਿਉਂਕਿ ਜਿਹੜਾ ਮਨੁੱਖ ਸਿਆਸਤ ਦੇ ਵਿੱਚ ਵਿਚਰਦਾ ਹੈ, ਸਿਆਸੀ ਕੁਰਸੀਆਂ ਦੀਆਂ ਅੱਗੇ ਤੋਂ ਅੱਗੇ ਪ੍ਰਾਪਤ ਕਰਨ ਲਈ ਜਿਹੜੀਆਂ ਸਿਆਸੀ ਲਾਲਾਂ ਜਿਨ੍ਹਾਂ ਨੂੰ ਆਖਿਆ ਜਾ ਸਕਦਾ, ਉਹ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਡਿੱਗਦੀਆਂ ਰਹਿੰਦੀਆਂ ਨੇ। ਅੱਜ ਮਨੁੱਖ ਕੋਲ ਸੱਤਾ ਦਾ ਇੱਕ ਪੱਖ ਪ੍ਰਾਪਤ ਹੋਇਆ ਤੇ ਉਹਨੂੰ ਆਸ ਹੁੰਦੀ ਹੈ ਕਿ ਕੱਲ੍ਹ ਨੂੰ ਦੂਜਾ ਪੱਖ ਪ੍ਰਾਪਤ ਹੋਵੇ, ਤੀਜਾ ਪ੍ਰਾਪਤ ਹੋਵੇ। ਤੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਜਿਵੇਂ step by step, step by step Bharatiya Janata Party ਦੇ ਵਿੱਚ ਫਿੱਟ ਹੁੰਦੇ ਨੇ ਜਾ ਕੇ, ਤੇ ਐਸੇ ਸਮਿਆਂ ਦੇ ਵਿੱਚ ਪੰਜਾਬ ਦੀਆਂ ਉਹ ਸਾਰੀਆਂ ਗੱਲਾਂ ਨੇ ਜਿਹੜੀਆਂ, ਹਾਲਾਂਕਿ ਇੱਕ ਜ਼ਿੰਮੇਵਾਰ ਮੰਤਰੀ ਵਜੋਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਇਹ ਤਾਂ ਹੋ ਸਕਦਾ ਸੀ ਕਿ ਉਹ ਪੰਜਾਬ ਤੋਂ ਜਿਹੜੇ ਬੰਦੀ ਸਿੱਖ ਨੇ, ਵੱਖ-ਵੱਖ ਮਾਮਲਿਆਂ ਵਿੱਚ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਨਜਾਇਜ਼ ਤਰੀਕੇ ਨਾਲ ਜੇਲ੍ਹਾਂ ਵਿੱਚ ਰੱਖਿਆ ਹੈ, ਕਿ ਉਹਨਾਂ ਦੀ ਗੱਲ ਆ ਜਿਹੜੀ ਉਹ ਸੈਂਟਰ ਸਰਕਾਰ ਕੋਲ ਕਰਦੇ ਜਾਂ ਦਿੱਲੀ ਰਾਹੀਂ ਤਾਲਮੇਲ ਕਰਕੇ ਉਹਨਾਂ ਦੀ ਕੋਈ ਗੱਲ ਕਰਦੇ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਗੱਲ ਕਰਦੇ, ਪੰਜਾਬ ਵਿੱਚ ਰਿਸ਼ਵਤ ਦੀ ਗੱਲ ਕਰਦੇ, ਪੰਜਾਬ ਵਿੱਚ ਹੋ ਰਹੇ ਗੈਰ ਕਾਨੂੰਨੀ ਕਾਰਜਾਂ ਦੀ ਗੱਲ ਕਰਦੇ, ਜਾਂ ਪੰਜਾਬ ਸਰਕਾਰ ਵੱਲੋਂ ਕੀਤੇ ਜਾਂਦੇ ਕੋਈ ਵੀ, ਜਿਸ ਤਰ੍ਹਾਂ ਵਿਰੋਧੀ ਧਿਰ ਦੇ ਨੇਤਾ ਦਾ ਇੱਕ ਰੋਲ ਹੁੰਦਾ ਹੈ, ਉਹਨੂੰ ਬਾਖੂਬੀ ਅਦਾ ਕਰਦੇ। ਤੇ ਇਹ ਬਿਆਨ ਦੇਣਾ ਉਹਨਾਂ ਮੁਨਾਸਬ ਕਿਉਂ ਸਮਝਿਆ ਕਿ ਦੋ ਹਜ਼ਾਰ ਸਤਾਈ ਵਿੱਚ ਭਾਰਤੀ ਜਨਤਾ ਪਾਰਟੀ ਇਕੱਲਿਆਂ ਚੋਣਾਂ ਲੜੇਗੀ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਉਹਨਾਂ ਦਾ ਕੋਈ ਗੱਠਜੋੜ ਨਹੀਂ ਹੋਵੇਗਾ।
ਇਹ ਅੱਜ ਦੇ ਮਨੁੱਖ ਦਾ ਏਜੰਡਾ ਕੇਵਲ ਕੁਰਸੀ ਰਹਿ ਗਿਆ? ਅੱਜ ਜਦੋਂ ਇਹ ਬਿਆਨ ਅਸੀਂ ਤੁਸੀਂ ਸਾਰੇ ਪੜ੍ਹਦੇ ਹੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਲਗਭਗ ਪੰਦਰਾਂ ਸਾਲ ਸਿਆਸੀ ਸੱਤਾ ਹੰਢਾਉਣ ਵਾਲੀ ਭਾਰਤੀ ਜਨਤਾ ਪਾਰਟੀ ਅੱਜ ਜਦੋਂ ਲੰਮੇ ਕਈ ਦੋ ਦਹਾਕਿਆਂ ਬਾਅਦ ਦਿੱਲੀ ਦੀ ਸੱਤਾ ਤੇ ਕਾਬਜ ਹੁੰਦੀ ਹੈ ਤੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਇੰਨਾ ਕੌੜਾ ਤੇ ਸ਼੍ਰੋਮਣੀ ਅਕਾਲੀ ਦਲ ਇੰਨਾ ਮਾੜਾ ਕਿਉਂ ਲੱਗਦਾ ਹੈ, ਆਪਣੇ ਆਪ ਵਿੱਚ ਬਹੁਤ ਵੱਡਾ ਸਵਾਲ ਹੈ। ਸਰਦਾਰ ਮਨਜਿੰਦਰ ਸਿੰਘ ਸਿਰਸਾ ਜੁਗ ਜੁਗ ਚੋਣਾਂ ਲੜਨ, ਜੁਗ ਜੁਗ ਸਰਕਾਰਾਂ ਬਣਾਉਣ ਪੰਜਾਬ ਦੇ ਵਿੱਚ, ਪਰੰਤੂ ਅੱਜ ਸ਼ਿਸ਼ਟਾਚਾਰ ਆ ਜਿਹੜਾ ਉਹ ਕਿਤੋਂ ਉਹਨਾਂ ਦੀ ਜ਼ਿੰਮੇਵਾਰੀ ਦੇ ਵਿੱਚੋਂ ਕਿਤੇ ਨਜ਼ਰ ਨਹੀਂ ਆਉਂਦਾ। ਸ਼ਿਸ਼ਟਾਚਾਰ, ਪੰਜਾਬ ਵਿੱਚ ਹੁੰਦੀ ਧੱਕੇਸ਼ਾਹੀ, ਪੰਜਾਬ ਵਿੱਚ ਪੰਜਾਬ ਦੇ ਲੋਕਾਂ ਦੀਆਂ ਨਿੱਜੀ ਲੋੜਾਂ, ਪੰਜਾਬ ਦੇ ਲੋਕਾਂ ਦੇ ਨਿੱਜੀ ਗਰਜਾਂ, ਪੰਜਾਬ ਦੇ ਲੋਕਾਂ ਦੇ ਦੁਖਾਂਤ ਜਾਂ ਪੰਜਾਬੀ ਸੱਭਿਆਚਾਰ, ਸਮਾਜਿਕ ਸਰੋਕਾਰਾਂ ਦੀ ਗੱਲ, ਅੱਜ ਸ਼੍ਰੋਮਣੀ ਅਕਾਲੀ ਦਲ ਨਜ਼ਰ ਆਇਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਸਿਆਸੀ ਤੌਰ ਤੇ ਵਿਚਰ ਰਿਹਾ ਹੈ, ਉਹ ਭਾਵੇਂ ਬਹੁਤੇ ਸੁਖਾਵੇਂ ਨਹੀਂ, ਪਰੰਤੂ ਆਪਣੇ ਭਾਈਵਾਲ ਨੂੰ ਕਮਜ਼ੋਰ ਹੁੰਦਿਆਂ ਵੇਖ ਕੇ ਉਹਨੂੰ ਮਾਨਸਿਕ ਤੌਰ ਤੇ ਹੋਰ ਤੋੜਨ ਦਾ ਯਤਨ ਕਰਨਾ ਜਾਂ ਕਮਜ਼ੋਰ ਕਰਨਾ, ਇਹ ਕਿੱਥੋਂ ਦੀ ਸਿਆਣਪ ਆ? ਪਾਰਟੀਆਂ ਦਾ ਅਸਲੀ ਚਿਹਰਾ ਜਿਹੜਾ ਉਹ ਸਾਹਮਣੇ ਲਿਆ ਕੇ ਖੜਾ ਕਰ ਦਿੰਦੀ ਹੈ ਇਹੋ ਜਿਹੀ ਮਾਨਸਿਕਤਾ। ਅੱਜ ਕਮਜ਼ੋਰ ਹੈ ਸ਼੍ਰੋਮਣੀ ਅਕਾਲੀ ਦਲ। ਅਸੀਂ ਹਮੇਸ਼ਾ ਇੱਕ ਉਸ ਵਿਚਾਰਧਾਰਾ ਦੇ ਵਿਰੋਧੀ ਰਹੇ ਹਾਂ ਕਿ ਜਦੋਂ ਅਸੀਂ ਆਪਣੀ ਪੰਥਕ ਵਿਚਾਰਧਾਰਾ ਤੇ ਨਾਂ ਤੇ ਬਹੁਤ ਲੰਮੇ ਸਮੇਂ ਤੋਂ ਸਰਕਾਰਾਂ ਬਣਾਉਂਦੇ ਆ ਰਹੇ ਹਾਂ, ਜੇ ਹੁਣ ਉਸ ਪੰਥਕ ਵਿਚਾਰਧਾਰਾ ਜਾਂ ਉਸ ਧਰਤੀ ਵੱਲ ਪਿੱਠ ਕਰਕੇ ਅਗਾਂਹ ਵਧਣ ਦਾ ਯਤਨ ਕਰੀਏ ਤੇ ਸਾਨੂੰ ਕੁਦਰਤੀ ਗੱਲ ਹੈ ਕਿ ਸਾਨੂੰ ਉਹ ਗੱਲ ਹਜਮ ਨਹੀਂ ਆਉਂਦੀ। ਪਰੰਤੂ ਇੱਕ ਕਮਜ਼ੋਰ ਹੋਈ ਧਿਰ ਨੂੰ ਹੋਰ ਮਾਨਸਿਕ ਤੌਰ ਤੇ ਕਮਜ਼ੋਰ ਕਰਨਾ, ਅੱਜ ਇਹਦੇ ਪਿੱਛੇ ਜਿਹੜਾ ਮਨਜਿੰਦਰ ਸਿੰਘ ਸਿਰਸਾ ਦੀ ਦੇ ਬਿਆਨ ਦੇ ਪਿੱਛੇ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਮੈਂ ਜੋ ਸਾਨੂੰ ਨਜ਼ਰ ਆਉਂਦਾ ਹੈ Awaaz E Khalak ਦੇ ਨਜ਼ਰੀਏ ਤੋਂ, ਉਹ ਇਹ ਹੋ ਸਕਦਾ ਹੈ ਕਿ ਮਨਜਿੰਦਰ ਸਿੰਘ ਸਿਰਸਾ ਦੇ ਮਨ ਵਿੱਚ ਇਹ ਗੱਲ ਕਿਤੇ ਨਾ ਕਿਤੇ ਫੁੱਟਦੀ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਦੋ ਹਜ਼ਾਰ ਸਤਾਈ ਵਿੱਚ ਹੋਵੇ, ਪਰੰਤੂ ਉਹਨਾਂ ਨੂੰ ਸੀਟਾਂ ਦੀ ਵੰਡ ਦੇ ਆਧਾਰ ਤੇ ਹੋਰ ਕਮਜ਼ੋਰ ਕਰਨ ਦੀ ਸਾਜ਼ਿਸ਼ ਜਿਹੜੀ ਹੈਗੀ ਇਸ ਬਿਆਨ ਨਾਲ ਸਿੱਧ ਹੁੰਦੀ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ। ਦੂਜਾ ਅਜਿਹਾ ਵੀ ਨਜ਼ਰ ਆਉਂਦਾ ਹੈ ਕਿ ਨਰਿੰਦਰ ਮੋਦੀ, ਭਾਰਤ ਦੇ ਸਤਿਕਾਰਯੋਗ ਪ੍ਰਧਾਨ ਮੰਤਰੀ ਹੋਰਾਂ ਦੀ ਜਿਸ ਤਰ੍ਹਾਂ ਰਾਜਨੀਤੀ ਦੇ ਵਿੱਚ ਇਸ ਵੇਲੇ ਤੂਤੀ ਬੋਲਦੀ ਹੈ, ਤੇ ਪੰਜਾਬ ਵਿੱਚ ਕਿਸੇ ਨਾ ਕਿਸੇ ਤਰੀਕੇ ਤੀਜੀ ਧਿਰ ਵਜੋਂ ਉੱਭਰਨ ਦਾ ਯਤਨ ਕਰੇ ਭਾਰਤੀ ਜਨਤਾ ਪਾਰਟੀ, ਤੇ ਫਿਰ ਸਿਆਸੀ ਤੌਰ ਤੇ ਜਿਵੇਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਹੁੰਦਾ ਹੈ, ਮਹਾਰਾਸ਼ਟਰ ਦੀ ਮਿਸਾਲ ਤੁਹਾਡੇ ਸਾਹਮਣੇ ਹੈ, ਬਹੁਤ ਸਾਰੀਆਂ ਸਟੇਟਾਂ ਦੀ ਮਿਸਾਲ ਹੈ, ਉਧਰੋਂ ਫਿਰ ਵਿਧਾਇਕ ਇੱਧਰ ਉੱਧਰ ਕਰਕੇ ਵੀ ਪੰਜਾਬ ਦੀ ਸੱਤਾ ਪ੍ਰਾਪਤੀ ਦੀਆਂ ਲਾਲਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਡਿੱਗਦੀਆਂ ਨੇ ਜਿਹੜੀਆਂ ਉਹ ਨਜ਼ਰ ਆਉਂਦੀਆਂ ਨੇ। ਕਿਉਂਕਿ ਅੱਜ ਅਸੀਂ ਸ਼ਿਸ਼ਟਾਚਾਰ ਦੀ ਗੱਲ ਸਿਰਫ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਨਜਿੰਦਰ ਸਿੰਘ ਸਿਰਸਾ ਦਾ ਬਿਆਨ, ਜਦੋਂ ਕਮਜ਼ੋਰ ਹੋਈ ਕਿਸੇ ਧਿਰ ਨੂੰ ਆਪਣੇ ਤਰੀਕੇ ਨਾਲ ਮਾਰਨ ਦਾ ਤੁਸੀਂ ਸਿਆਸੀ ਤੌਰ ਤੇ ਯਤਨ ਕਰੋਗੇ, ਇਹ ਇੱਕ ਸਾਜ਼ਿਸ਼ ਹੁੰਦੀ ਹੈ। ਤੇ ਸਾਜ਼ਿਸ਼ ਕਿਸੇ ਵੀ ਸਟੇਟ, ਕਿਸੇ ਵੀ ਪਾਰਟੀ, ਕਿਸੇ ਵੀ ਆਪਣਿਆਂ ਦੇ ਖਿਲਾਫ ਜਾਂ ਜਿਨ੍ਹਾਂ ਦਾ ਸਾਡੇ ਤੇ ਕੋਈ ਅਹਿਸਾਨ ਹੋਵੇ, ਘੱਟੋ ਘੱਟ ਉਹਨਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਹੁੰਦੀ ਹੈ, ਇਹ ਬਹੁਤ ਹੀ ਸਿਆਣਪ ਭਰੀ ਨਹੀਂ ਹੁੰਦੀ। ਔਰ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਵਿੱਚ ਸਿਆਸੀ ਤੌਰ ਤੇ ਇਸ ਵੇਲੇ ਬਣ ਰਹੇ ਨੇ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਮਜ਼ੋਰ ਹੋਣਾ ਤੇ ਪੰਜਾਬ ਦਾ ਸੱਤਾ ਸਥਾਪਤੀ ਵਿਰੋਧੀ ਰੁਝਾਨ ਆ ਜਿਹੜਾ ਉਹ ਸਾਹਮਣੇ ਆਉਣਾ, ਤੇ ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਸੱਤਾ ਤੇ ਅੱਖ ਤਾਂ ਮਨਜਿੰਦਰ ਸਿੰਘ ਸਿਰਸਾ ਦੇ ਇਸ ਬਿਆਨ ਨਾਲ ਸਾਹਮਣੇ ਆਉਂਦੀ ਹੈ। ਇਹ ਗੱਲ ਅਸੀਂ ਇੱਥੇ ਆਪਣੇ ਦਰਸ਼ਕਾਂ ਨਾਲ ਸਾਂਝੀ ਜ਼ਰੂਰ ਕਰਾਂਗੇ ਕਿ ਪੰਜਾਬ ਦੀ ਤਾਸੀਰ, ਪੰਜਾਬ ਦੇ ਲੋਕਾਂ ਦੀ ਸੋਚ, ਪੰਜਾਬ ਦੇ ਲੋਕਾਂ ਦੀ ਗੱਲਬਾਤ ਜਿਹੜੀ ਉਹ ਬਾਕੀਆਂ ਸਟੇਟਾਂ ਨਾਲੋਂ ਬਹੁਤ ਵੱਖਰੀ ਹੁੰਦੀ ਹੈ, ਅਕਸਰ ਵੱਖਰੀ ਹੁੰਦੀ ਹੈ। ਤੇ ਪੰਜਾਬ ਦੇ ਲੋਕ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਆਉਣ ਵਾਲੇ ਸਮੇਂ ਵਿੱਚ ਕਿਵੇਂ ਦੇਖਦੇ ਨੇ, ਇਹ ਇੱਕ ਅਲੱਗ ਗੱਲ ਹੈ। ਪਰੰਤੂ ਸਰ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਇਸ ਵੇਲੇ ਰਾਜਨੀਤੀ ਵਿੱਚ ਸਭ ਤੋਂ ਵੱਧ ਦਿਲਚਸਪੀ ਵਾਲਾ ਬਣਿਆ, ਸਭ ਤੋਂ ਵੱਧ ਚਰਚਾ ਹੈ ਜਿਹੜੀ ਉਹ ਇਸ ਬਿਆਨ ਦੇ ਉੱਤੇ ਹੋ ਰਹੀ ਹੈ। ਐਨ ਉਸ ਵੇਲੇ ਜਦੋਂ ਸ਼੍ਰੋਮਣੀ ਅਕਾਲੀ ਦਲ ਭਰਤੀ ਦੇ ਮਾਮਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਹੋਏ ਹੁਕਮਾਂ ਤੋਂ ਬਾਅਦ ਇੱਕ ਤਰ੍ਹਾਂ ਨਾਲ ਸਾਬੋਤਾਜ ਜਿਹਾ ਹੋਇਆ ਨਜ਼ਰ ਆ ਰਿਹਾ ਹੈ, ਦੋ ਧਿਰਾਂ ਵਿੱਚ ਵੰਡਿਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਮੀਰੀ ਪੀਰੀ ਦੇ ਸਿਧਾਂਤ ਸਿਰਜਣ ਵਾਲੀ, ਮੰਨਣ ਵਾਲੀ ਧਿਰ ਆਪਦੇ ਆਪ ਨੂੰ ਕਹਿ ਕੇ ਪ੍ਰਚਾਰ ਕਰ ਰਹੀ ਹੈ, ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹਮਾਇਤੀ ਆਗੂ ਨੇ ਜਿਹੜੇ ਆਪਣੇ ਆਪ ਵਿੱਚ ਇਸ ਗੱਲੋਂ ਬਜ਼ਿੱਦ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜੋ ਹਾਲਾਤਾਂ ਮੁਤਾਬਕ ਚੱਲ ਰਹੀ ਉਵੇਂ ਹੋਵੇ। ਐਸੇ ਹਾਲਾਤਾਂ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆ ਜਿਹੜਾ ਉਹਨੇ ਇੱਕ ਨਵੀਂ ਚਰਚਾ, ਨਵੀਂ ਕੰਬਣੀ, ਨਵੀਂ ਖੁੰਡ ਚਰਚਾ ਜਿਹੜੀ ਉਹ ਛੇੜ ਦਿੱਤੀ ਹੈ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।